ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਮੇਰੇ ਭੈਣ ਭਾਈ ਆ, ਪੰਜਾਬ ਵਾਸੀ, ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਦੇ ਧਿਆਨ ਵਿੱਚ ਇੱਕ ਅਹਿਮ ਮੁੱਦਾ ਲਿਆਉਣਾ ਚਾਹੁੰਦਾ ਮੈਂ ਕਿ ਜੋ ਪਿਛਲੇ ਸਮੇਂ ਬਾਗੀ ਧੜਾ ਜਿਹੜਾ ਅਕਾਲ ਤਖਤ ਸਾਹਿਬ ਤੇ ਗਿਆ ਤੇ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਬਰਖਲਾਫ ਜਿਹੜਾ ਇਹਨਾਂ ਨੇ ਮੰਗ ਪੱਤਰ ਦਿੱਤਾ, ਮੈਂ ਉਸੇ ਸਬੰਧ ਵਿੱਚ ਗੱਲ ਕਰਨਾ ਚਾਹੁੰਦਾ। ਤੇ ਨਾਲ ਹੀ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਇਸ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ। ਇੱਕ ਇਹ 2 ਜੁਲਾਈ ਦੀ ਅਖਬਾਰ ਆ, ਆਹ ਵੇਖਿਓ ਜੀ, ਦਲ ਖਾਲਸਾ ਦੀ। ਦਲ ਖਾਲਸੇ ਦੇ ਜਿਹੜਾ ਕੰਵਰਪਾਲ ਸਿੰਘ ਆ, ਇਹਨੂੰ ਮੈਂ ਅੱਗੇ ਵੀ ਮਿਲ ਚੁੱਕਿਆ ਵਾਂ। ਇਹਨਾਂ ਨੂੰ ਵੀ ਮਹਾਰਾਜ ਦੀ ਦਇਆ ਨਾਲ ਬੜੇ ਪੈਸੇ ਬਾਹਰੋਂ ਆਉਂਦੇ ਨੇ। ਇਹਨਾਂ ਨੇ ਕੀ ਅਖਬਾਰ 'ਚ ਬਿਆਨ ਦਿੱਤਾ ਕਿ ਅਕਾਲ ਤਖਤ ਸਾਹਿਬ ਅਕਾਲੀ ਸਰਕਾਰ ਸਮੇਂ ਗੁਰੂ ਗ੍ਰੰਥ ਸਾਹਿਬ ਜੀ ਅਤੇ ਗੁਰੂ ਪੰਥ ਨਾਲ ਕੀਤੇ ਧਰੋਹ ਅਤੇ ਖਿਲਵਾੜ ਦਾ ਗੰਭੀਰਤਾ ਦੇ ਨਾਲ ਲੇਖਾ ਜੋਖਾ ਕਰੇ ਅਕਾਲੀ ਸਰਕਾਰ ਸਮੇਂ। ਇਹ ਦਲ ਖਾਲਸਾ ਦੀ ਖਬਰ ਜੇ। ਆਹ ਵੇਖੋ ਜੀ। ਮਤਲਬ ਸਿੱਖ ਹੀ ਸਿੱਖ ਨੂੰ ਮਾਰਨ ਡਿਆ। ਸਿਰਫ ਅਕਾਲੀ ਸਰਕਾਰ ਸਮੇਂ ਜਿਹੜੀਆਂ ਬੇਅਦਬੀਆਂ ਹੋਈਆਂ, ਉਹਨਾਂ ਤੇ ਅਕਾਲ ਤਖਤ ਸਾਹਿਬ ਐਕਸ਼ਨ ਲਵੇ। ਜਿਹੜੇ ਕਾਂਗਰਸ ਵਾਲੇ ਤੇ ਆਮ ਦੀ ਸਰਕਾਰ ਵਾਲੇ ਬੇਅਦਬੀਆਂ ਹੋਈਆਂ, ਉਹਨਾਂ ਦੀ ਕੋਈ ਗੱਲ ਨਹੀਂ, ਉਹ ਠੀਕ ਠਾਕ ਆ। ਇਹੋ ਗੱਲ ਹੋਈ ਨਾ। ਫਿਰ ਨਾਲ ਹੀ ਬੀਬੀ ਰਜਿੰਦਰ ਕੌਰ ਭੱਠਲ, ਸਾਬਕਾ ਮੁੱਖ ਮੰਤਰੀ ਪੰਜਾਬ, ਕਾਂਗਰਸੀ ਆਗੂ, ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਪੀਲ ਕਰਦੀ ਆ ਕਿ ਜਿਹੜੇ ਅਕਾਲੀਆਂ ਦੇ ਬਰਖਲਾਫ ਮੰਗ ਪੱਤਰ ਦਿੱਤਾ ਬਾਗੀ ਧੜੇ ਵੱਲੋਂ, ਉਹਨਾਂ ਨੂੰ 10-10 ਸਾਲ ਵਾਸਤੇ ਸਿਆਸਤ ਵਿੱਚੋਂ ਤਿਆਗ ਲੈਣ ਦੀ ਸਜ਼ਾ ਲਾਈ ਜਾਵੇ। ਆ ਬੀਬੀ ਰਜਿੰਦਰ ਕੌਰ ਭੱਠਲ, ਜਿਨ੍ਹਾਂ ਨੇ 1984 ਵਿੱਚ ਹਰਮੰਦਰ ਸਾਹਿਬ ਤੇ ਅਟੈਕ ਕੀਤਾ, ਹਜ਼ਾਰਾਂ ਸਿੱਖ ਨੌਜਵਾਨਾਂ ਦਾ ਕਤਲ ਕੀਤਾ। ਨਵੰਬਰ 1984 ਵਿੱਚ ਦਿੱਲੀ ਦੇ ਵਿੱਚ ਸਿੱਖਾਂ ਦੇ ਗਲਾਂ ਵਿੱਚ ਟਾਇਰ ਪਾ ਪਾ ਕੇ ਸਾੜੇ। ਉਹ ਪਾਰਟੀ, ਇਹਦਾ ਵੀ ਮੇਨ ਟਾਰਗੇਟ ਆ ਅਕਾਲੀ ਦਲ ਨੂੰ। ਜਿੰਨੀਆਂ ਵੀ ਜਥੇਬੰਦੀਆਂ ਨੇ, ਜਿੰਨੇ ਵੀ ਬੋਲਦੇ ਨੇ, ਅੱਜ ਤੱਕ ਕਿਸੇ ਨੇ ਇਹ ਮੰਗ ਨਹੀਂ ਕੀਤੀ। ਮਤਭੇਦ ਕਿੱਥੋਂ ਆਉਂਦਾ ਵੇਖੋ, ایہناں نوں جیہڑی زیادہ ای تکلیف ہوندی نا، اوہ ਸਰਦਾਰ ਸੁਖਬੀਰ ਸਿੰਘ ਬਾਦਲ توں اور ਅਕਾਲੀ ਦਲ ਤੋਂ ਹੁੰਦੀ ਹੈ، کیونکہ ਤਗੜੇ ਬੰਦੇ ਕੋਲੋਂ ਡਰਦੇ ਨਾ ਲੋਕ، ਪਿਆਰ ਕਰਦੇ ਨੇ ਅਕਾਲੀ ਦਲ ਨੂੰ। ਗਰੀਬ ਵਰਗ ਦੇ ਦਿਲਾਂ ਦੇ ਵਿੱਚ ਵਸਦਾ ਸਰਦਾਰ ਸੁਖਬੀਰ ਸਿੰਘ ਬਾਦਲ। ایہناں نے کم کوئی کیتا نہیں، نہ عام نے تے نہ کانگریس نے۔ اور مینوں سب توں وڈی حیرانگی ایہہ ہوندی آ کہ ساڈے سکھ آ، کنور پال سنگھ ਦਲ ਖਾਲਸਾ جیہڑا مکھی ہے، چلو ہن گل تر پئی، میں تہانوں گل دس ای دینا۔ جدوں میں جیل چوں چھٹ کے آیا نا، میں ایہناں بھائی صاحب نوں وی رانی کے باغ ایہناں دی رہائش آ، اوتھے جا کے ملیا، کیونکہ جنا چر کسے دے چ بہو نہ، کسے نال ملو ورتو نہ، اونا چر پتہ نہیں جے لگدا۔ میں کہیا، بھا جی، ایہہ اج توں 30 کو سال پہلوں دی گل ہے۔ ایہہ 2001-2 دے وچ، 2000 دے ایڑ گیڑ دی گل ہے۔ میں کہیا جی تسیں ایداں کرو، کوئی اسیں جیہڑے جودھپوری آئے، ایہناں دی کوئی مدد ای کر دیو۔ کہندے، نہ بھائی نہ۔ تے فنڈنگ ایہناں نوں وی باہروں ای آؤندی آ۔ اور ایہناں نوں وی پیسہ ایسے کر کے ملدا کہ تسیں ٹارگٹ جیہڑا آ، اوہ اکالی دل نوں ای کرنا، نشانہ اکالی ਦਲ نوں بناؤنا۔ مینوں اک گل دسو کہ کسے نے اینی گل کہی آ؟ آہ جیہڑا باغی دھڑا آیا، ایہناں نے اینی گل کہی آ کہ جیہڑیاں کانگریس ویلے ہوئیاں بے ادبیاں، اوہناں دا وی لیکھا جوکھا ہونا چاہیدا۔ جیہڑی عام ویلے بے ادبیاں ہوئیاں، اوہناں تے وی کارروائی ہونی چاہیدی ہے۔ عام دے وچ ہن سرکار دے وچ اینا نشہ ودھیا کہ کڑیاں، نوجوان کڑیاں نشہ کرن ڈئیاں، نشے ویچن ڈئیاں۔ کدی ایہناں نے کہیا کہ اوہناں تے روک لگنی چاہیدی آ؟ کوئی مطلب نہیں، کوئی دقت نہیں ہے ایہناں نوں۔ ایہناں نوں دقت وا تے صرف سردار سکھبیر ਸਿੰਘ ਬਾਦਲ توں۔
ਹੁਣ ਬੀਬਾ ਹਰਸਿਮਰਤ ਕੌਰ ਬਾਦਲ ਨੇ ਬੜੇ ਜ਼ੋਰ ਸ਼ੋਰ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦਾ ਮੁੱਦਾ ਪਾਰਲੀਮੈਂਟ ਵਿੱਚ ਚੁੱਕਿਆ ਸੀ, ਸਾਰਿਆਂ ਨੇ ਦੇਖਿਆ। ਔਰ ਤੁਸੀਂ ਅਕਾਲੀ ਦਲ ਦੀ ਨਿੰਦਿਆ ਕਰਨੋਂ ਬਾਜ਼ ਆਉਣਾ ਹੀ ਨਹੀਂ। ਜੇ ਤੁਹਾਡੇ 'ਚ ਮਾੜੀ ਜਿਹੀ ਵੀ ਅਣਖ ਹੈਗੀ ਆ, ਕੋਈ ਗੈਰਤ ਹੈਗੀ ਆ, ਇਹ ਗੱਲ ਕਹੋ ਕਿ ਜੋ ਆਮ ਦੀ ਸਰਕਾਰ ਦੇ ਵਿੱਚ ਬੇਅਦਬੀਆਂ ਹੋਈਆਂ, ਉਹਨਾਂ ਦਾ ਵੀ ਲੇਖਾ ਜੋਖਾ ਹੋਵੇ, ਉਹਨਾਂ ਤੇ ਵੀ ਕਾਰਵਾਈ ਹੋਵੇ। ਕਾਂਗਰਸ ਵੇਲੇ ਜਿਹੜੀਆਂ ਬੇਅਦਬੀਆਂ ਹੋਈਆਂ, ਉਹਨਾਂ ਦਾ ਵੀ ਕਾਰਵਾਈ ਹੋਵੇ। ਪਰ ਬੋਲਣਾ ਕਿਹਨੇ ਆ? ਸਾਰੇ ਸਤਿ ਸ੍ਰੀ ਅਕਾਲ, ਕਿਉਂਕਿ ਪੈਸੇ ਜੋ ਮਿਲਦੇ ਆ ਸਿਰਫ ਬਾਦਲ ਸਾਹਿਬ ਨੂੰ ਬਦਨਾਮ ਕਰਨ ਵਾਸਤੇ, ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ। ਔਰ ਜੋ ਬਾਦਲ ਸਾਹਿਬ ਨੇ ਕੀਤਾ, ਉਹ ਕੋਈ ਲੀਡਰ ਨਹੀਂ ਜੇ ਕਰ ਸਕਦਾ। ਥੋੜ੍ਹਾ ਬਹੁਤ ਸੋਚ ਸਮਝ ਕੇ ਬਿਆਨਬਾਜ਼ੀ ਕਰਿਆ ਕਰੋ। ਸਭ ਲੋਕ ਨੇ ਜਿਹੜੇ ਉਹ ਅਕਾਲੀ ਦਲ ਨੂੰ ਟਾਰਗੇਟ ਕਰਦੇ, ਕਿਉਂ ਕਰਦੇ? ਹੁਣ ਭਾਈ ਵਡਾਲਾ ਬੈਠਾ, 4 ਸਾਲ ਹੋ ਗਏ ਆ, ਸਿਕਿਉਰਿਟੀ ਮਿਲੀ ਆ ਇਹਦੇ ਧਰਨੇ ਦੀ ਰਾਖੀ ਵਾਸਤੇ। ਇਹ ਇੱਕੋ ਹੀ ਰਾਗ ਅਲਾਪੀ ਜਾਂਦਾ, ਇੱਕੋ ਹੀ, 328 ਸਰੂਪ ਕਿੱਥੇ ਗਏ? ਇਹਨਾਂ ਨੇ ਚੋਰੀ ਵੇਚ ਦਿੱਤੇ, ਇਹਨਾਂ ਨੇ ਉਹਦੀ ਬੇਅਦਬੀ ਕਰਤੀ, ਮਤਲਬ ਕਈ ਕੁਛ ਇਲਜ਼ਾਮ ਲਾਉਣ ਡਿਆ। ਕਿਸੇ ਨੇ ਕੱਲ੍ਹ ਕਿਹਾ? ਕੋਈ ਨਹੀਂ ਜੇ ਬੋਲਿਆ। ਜਿੰਨੀਆਂ ਪਾਰਟੀਆਂ ਪੰਜਾਬ ਦੇ ਵਿੱਚ, ਚਾਹੇ ਉਹ ਸੈਂਟਰ ਦੀਆਂ ਤੇ ਸਾਡੀਆਂ ਜਥੇਬੰਦੀਆਂ, ਸਿੱਖ ਜਥੇਬੰਦੀਆਂ ਵੀ, ਉੱਦਾਂ ਕਹਿਣਗੇ ਸਾਡੇ ਵਰਗਾ ਨਾ ਸਿੱਖ ਹੀ ਕੋਈ ਨਹੀਂ, ਸਾਡੇ ਵਰਗਾ ਬੰਦਾ ਹੀ ਕੋਈ ਨਹੀਂ। ਉਹ ਜਿਹੜੇ ਹੁਣ ਬੇਅਦਬੀਆਂ ਹੋਈਆਂ, ਬੋਲ ਪਵੋ। ਉਹ ਤੇ ਤੁਸੀਂ ਕਹਿੰਦੇ 2016 'ਚ ਬਰਗਾੜੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਾਰ ਦਿੱਤੇ, ਤੇ ਹੁਣ ਤੇ ਇੱਕ ਪਿੱਛੇ ਜਿਹੇ ਵੀਡੀਓ ਆਈ ਸੀ, ਉਹ ਸਾੜ ਹੀ ਦਿੱਤਾ ਸੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ। ਉਹ ਪਾਲਕੀ ਨੂੰ ਵੀ ਅੱਗ ਲਾਤੀ ਸੀ, ਉਹ ਪਿੰਡ ਵਾਲੇ ਵੀ ਸਾਰੇ ਇਕੱਠੇ ਹੋ ਗਏ ਸੀ। ਸੋਸ਼ਲ ਮੀਡੀਆ ਤੇ ਆਉਂਦਾ ਰਿਹਾ ਨਾ, ਤਾਂ ਤੁਸੀਂ ਬੋਲੇ ਜੇ? ਸੋ ਇਸ ਕਰਕੇ ਆਪਣੇ ਪੈਰਾਂ ਤੇ ਕੁਹਾੜੀ ਨਾ ਮਾਰੋ। ਇਹ ਬਹੁਤ ਤੁਸੀਂ ਮਾੜਾ ਕੰਮ ਕਰ ਰਹੇ ਹੋ। ਸੁਖਬੀਰ ਸਿੰਘ ਬਾਦਲ ਵਰਗਾ ਕੋਈ ਮੁੱਖ ਮੰਤਰੀ ਨਹੀਂ ਹੋ ਸਕਦਾ।
ਕੋਈ ਲੀਡਰ ਨਹੀਂ ਹੋ ਸਕਦਾ, ਹਰ ਇੱਕ ਨੂੰ ਗਲਵੱਕੜੀ ਵਿੱਚ ਲੈ ਕੇ ਉਹ ਨਾਲ ਚੱਲਦੇ ਨੇ ਔਰ ਸਾਰਿਆਂ ਨੂੰ ਮਾਨ ਸਨਮਾਨ ਦਿੰਦੇ ਆ। ਮੈਂ ਪਿਛਲੀ ਵੀਡੀਓ ਵਿੱਚ ਕਿਹਾ ਸੀ, ਹਰ ਵਾਰੀ ਕਹਿਣਾ, ਜੇ ਬਾਦਲ ਹੈ ਤੇ ਪੰਜਾਬ ਬਚਿਆ। ਕਿੰਨੇ ਅਕਾਲੀ ਦਲ ਨੇ, ਕਿੰਨੇ ਨੇ, ਤੁਸੀਂ ਦੱਸ ਦਿਓ। ਚਲੋ ਤੁਸੀਂ ਕਮੈਂਟ 'ਚ ਦੱਸ ਦਿਓ। ਸ਼੍ਰੋਮਣੀ ਅਕਾਲੀ ਦਲ 1920, ਸ਼੍ਰੋਮਣੀ ਅਕਾਲੀ ਦਲ ਰੋਡੇ, ਸ਼੍ਰੋਮਣੀ ਅਕਾਲੀ ਦਲ ਭਾਈ ਮਨਜੀਤ ਸਿੰਘ ਨੇ ਹੀ ਬਣਾਇਆ, ਸ਼੍ਰੋਮਣੀ ਅਕਾਲੀ ਦਲ ਮਾਨ, ਹੋਰ ਵੀ ਪੰਜ ਸੱਤ ਸ਼੍ਰੋਮਣੀ ਅਕਾਲੀ ਦਲ ਹੈ। ਤੁਹਾਨੂੰ ਪਤਾ ਜੇ ਪੋਟਿਆਂ ਤੇ ਗਿਣੋ ਤੇ ਮੇਰੇ ਖਿਆਲ 12-13 ਤੇ ਹੈ ਹੀ ਆ। ਗੱਲ ਅਕਾਲੀ ਦਲ ਦੀ ਨਹੀਂ ਆ, ਗੱਲ ਸਿਰਫ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕਰਨ ਦੀ ਹੈ, ਬਦਨਾਮ ਕਰਨ ਦੀ ਹੈ, ਉਹਨੂੰ ਲਾਂਭੇ ਕਰਨ ਦੀ, ਪਰ ਉਹਨੇ ਹੋਣਾ ਨਹੀਂ ਜੇ। ਉਹ ਲੋਕਾਂ ਦੇ ਦਿਲ ਦੇ ਵਿੱਚ ਵਸਿਆ, ਇੱਥੇ ਦਿਲ, ਇਹਦੇ ਵਿੱਚ ਕੋਈ ਨਹੀਂ ਜੇ ਕੱਢ ਸਕਦਾ। ਜੋ ਸਕੀਮਾਂ, ਜੋ ਸਮਾਜ ਭਲਾਈ ਦੇ ਕੰਮ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤਾ ਹੈ, ਉਹ ਕਿਸੇ ਨੇ ਨਹੀਂ ਕੀਤੇ। ਕਈ ਕਹਿੰਦੇ ਅਟੈਕ ਕਰਾਤਾ, ਫਲਾਨਾ ਕਰਾਤਾ। ਓਏ ਰੱਬ ਦੇ ਬੰਦਿਓ, ਜਦੋਂ ਦਾ, ਮੇਰੀ ਗੱਲ ਸੁਣ ਲਓ, ਜਦੋਂ ਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਦਰਬਾਰ ਸਾਹਿਬ ਦੇ ਵਿੱਚ 1984 ਦੀ ਯਾਦਗਾਰ ਬਣਾਈ ਏ, ਸੰਤ ਬਾਬਾ ਜਰਨੈਲ ਸਿੰਘ ਤੇ ਜਦ ਅਟੈਕ ਹੋਇਆ, ਬਣੀ ਨਾ ਨਾਲ ਜਿੱਥੇ ਭਿੰਡਰਾਂਵਾਲੇ ਦੇ ਕੀਤੀ ਹੈ, ਥੜ੍ਹਾ ਸਾਹਿਬ ਦੇ ਨਾਲ, ਉਹ ਉਦੋਂ ਤੋਂ ਕੰਮ ਸਟਾਰਟ ਹੁੰਦਾ। ਉਸ ਤੋਂ ਬਾਅਦ ਆਉਂਦੀ ਆਮ ਆਦਮੀ ਪਾਰਟੀ, ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਗਈ ਕਿ ਜੀ ਅਕਾਲੀ ਦਲ ਨੇ ਤੇ ਉਹ ਕੰਮ ਕਰ ਦਿੱਤਾ ਜਿਹੜਾ ਕਿਸੇ ਨੇ ਨਹੀਂ ਕੀਤਾ। ਇਹ ਤੇ ਕਦੀ ਪੰਜਾਬ ਦੇ ਵਿੱਚ ਹੋਰ ਕਿਸੇ ਦੀ ਸਰਕਾਰ ਬਣੀ ਕਿ ਨਹੀਂ। ਸੋ ਦੋਵੇਂ ਪੱਖ ਵੇਖਿਆ ਕਰੋ, ਇੱਕ ਪੱਖ ਨਾ ਵੇਖਿਆ ਕਰੋ। ਇਸ ਕਰਕੇ ਮੇਰੀ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਨਿਮਰਤਾ ਸਹਿਤ ਬੇਨਤੀ ਹੈ ਕਿ ਅਕਾਲੀ ਦਲ ਦਾ ਵਿਰੋਧ ਨਾ ਕਰੋ ਔਰ ਅਕਾਲੀ ਦਲ ਦੇ ਬਰਖਲਾਫ਼ ਬੋਲਣ ਤੋਂ ਪਹਿਲੋਂ 50 ਵਾਰੀ ਸੋਚਿਆ ਕਰੋ, 100 ਵਾਰੀ ਸੋਚਿਆ ਕਰੋ। ਔਰ ਅਕਾਲੀ ਦਲ ਕਮਜ਼ੋਰ ਨਹੀਂ ਹੋਇਆ। ਮੈਂ ਪਿਛਲੀ ਵਾਰੀ ਵੀ ਕਿਹਾ ਸੀ ਕਿ ਲਾਲਚ ਦੇ ਕੇ, ਪਹਿਲੋਂ ਕੈਪਟਨ ਦੀ ਸਰਕਾਰ ਸੀ, ਉਹਨੇ ਕਿਹਾ ਜੀ ਮੈਂ 4 ਦਿਨਾਂ ਦੇ ਵਿੱਚ ਨਸ਼ਾ ਖਤਮ ਕਰ ਦੇਣਾ। ਫਿਰ ਇਹਨਾਂ ਕਿਹਾ ਘਰ ਘਰ ਨੌਕਰੀਆਂ ਦੇ ਫਾਰਮ ਭਰਾ ਤੇ। ਕਦੀ ਅਕਾਲੀ ਦਲ ਨੇ ਭਰਾਏ? ਬਿਲਕੁਲ ਨਹੀਂ ਭਰਾਏ।
ਲਿਆਓ ਜੀ, ਭਰੋ ਫਾਰਮ, ਹਰ ਇੱਕ ਘਰ ਨੌਕਰੀ। ਕਮਾਲ ਹੋ ਗਈ ਯਾਰ, ਕਿੰਨੀਆਂ ਕੁ ਨੌਕਰੀਆਂ ਤੁਹਾਡੇ ਕੋਲ ਹੈਗੀਆਂ? ਫਿਰ ਹਰ ਇੱਕ ਬੀਬੀ ਦੇ ਘਰ ਹਜ਼ਾਰ ਹਜ਼ਾਰ ਰੁਪਈਆ ਆਮ ਨੇ ਕਿਹਾ, ਕਿਸੇ ਨੂੰ ਨਹੀਂ ਮਿਲਿਆ। ਹੁਣ ਫੇਰ ਲੱਖ ਲੱਖ ਰੁਪਈਆ ਸਾਲਾਨਾ, ਯਾਰ ਕਮਾਲ ਹੋ ਗਈ, 8500 ਰੁਪਈਆ ਮਹੀਨਾ ਕੌਣ ਦਊਗਾ? ਜੋ ਨਸ਼ਾ ਹੁਣ ਚੱਲਣ ਡਿਆ ਵਾ, ਕਿਸੇ ਨੇ ਗੱਲ ਕੀਤੀ? ਬਿਲਕੁਲ ਨਹੀਂ ਕੀਤੀ। ਉਹ ਕਹਿਣ ਲੋਕ, ਹੁਣ ਸਾਡੇ ਭੈਣ ਭਾਈ ਕਹਿੰਦੇ ਕਿ ਆਮ ਤੇ ਕਾਂਗਰਸ ਜਿੰਨੀਆਂ ਮਰਜ਼ੀਆਂ ਬੇਅਦਬੀਆਂ ਇਹਨਾਂ ਦੇ ਰਾਜ 'ਚ ਹੋ ਜਾਣ, ਕੋਈ ਗੱਲ ਨਹੀਂ। ਫਿਰ ਇਹਨਾਂ ਦੇ 5-5 ਸਾਲ ਹੁੰਦੇ, 5-5 ਸਾਲ ਕੋਈ ਨਹੀਂ ਪੁੱਛਦਾ, ਕੋਈ ਨਹੀਂ ਗੱਲ ਕਰਦਾ। ਔਰ ਜਦੋਂ ਅਕਾਲੀ ਸਰਕਾਰ ਦੇ ਸਮੇਂ ਇਹ ਕੁਦਰਤੀ ਜਾਂ ਮਾੜੀ ਕਿਸਮਤ ਕਰਕੇ ਇਹ ਕਾਂਡ ਵਾਪਰਿਆ, ਹੋ ਸਕਦਾ ਕਿ ਇਹਦੇ ਵਿੱਚ ਵੀ ਕਿਸੇ ਵਿਰੋਧੀ ਧਿਰ ਦਾ ਹੱਥ ਹੋਵੇ, ਕਿਉਂਕਿ ਉਹ ਦੋ ਭਰਾਵਾਂ ਨੂੰ 15-15 ਲੱਖ ਰੁਪਈਏ ਕਾਂਗਰਸ ਨੇ ਦਿੱਤਾ ਸੀ ਔਰ ਨਵਜੋਤ ਸਿੰਘ ਸਿੱਧੂ ਦੇ ਕੇ ਆਇਆ ਸੀ, ਸਾਰਿਆਂ ਨੂੰ ਪਤਾ। ਕਾਰਨ ਕੀ ਸੀ ਕਿ ਸਿਰਫ ਅਕਾਲੀ ਦਲ ਨੂੰ ਟਾਰਗੇਟ ਕਰਨਾ ਤੇ ਕਮਜ਼ੋਰ ਕਰਨਾ, ਔਰ ਪ੍ਰਮਾਤਮਾ ਦੀ ਕਿਰਪਾ ਨਾਲ ਅਕਾਲੀ ਦਲ ਕਦੀ ਕਮਜ਼ੋਰ ਨਾ ਹੋਇਆ ਤੇ ਨਾ ਹੋਣਾ। ਮੇਰੇ ਕਹਿਣ ਦਾ ਭਾਵ ਕਿ ਲਾਲਚ ਦੇ ਦੇ ਕੇ ਉਦੋਂ ਤੋਂ ਹੀ, ਜਦੋਂ ਪਹਿਲੋਂ ਕੈਪਟਨ ਸਾਹਿਬ ਦੀ ਸਰਕਾਰ ਬਣੀ, ਉਦੋਂ ਵੀ ਲਾਲਚ ਦਿੱਤਾ, ਦੂਜੀ ਵਾਰੀ ਦੀ ਬਣੀ ਫਿਰ ਲਾਲਚ ਦਿੱਤਾ, ਆਮ ਦੀ ਸਰਕਾਰ ਬਣੀ ਫਿਰ ਲਾਲਚ ਦਿੱਤਾ। ਹੁਣ ਪਾਰਲੀਮੈਂਟ ਦੀਆਂ ਇਲੈਕਸ਼ਨ ਸੀ ਜਦੋਂ, ਫਿਰ ਲਾਲਚ ਦਿੱਤਾ ਕਿ ਤੁਹਾਨੂੰ ਸਾਲਾਨਾ ਲੱਖ ਲੱਖ ਦਾਂਗੇ। ਸੋ ਇਸ ਕਰਕੇ ਲੋਕਾਂ ਨੂੰ ਲਾਲਚ ਦੇ ਕੇ, ਵਰਗਲਾ ਕੇ, ਜਿੱਦਾਂ ਬੀਬੀ ਜਗੀਰ ਕੌਰ ਕਹਿਣ ਡਈ ਸੀ, ਉਹ ਨਹੀਂ, ਉਹ ਬੀਬੀ ਸੁਰਜੀਤ ਕੌਰ ਨੂੰ ਨਾ ਵਰਗਲਾ ਕੇ ਲੈ ਗਏ ਉਹ। ਉਹਦਾ ਬੀਬੀ ਦਾ BP ਵੱਧ ਗਿਆ ਸੀ, ਉਹਨੂੰ ਪਤਾ ਨਹੀਂ ਲੱਗਾ। ਫਿਰ ਉਹਨੂੰ ਬਾਅਦ 'ਚ ਪਤਾ ਲੱਗਾ ਕਿ ਮੇਰੇ ਕੋਲ ਗਲਤੀ ਹੋ ਗਈ, ਇਸ ਕਰਕੇ ਮੈਂ ਆਮ ਛੱਡ ਕੇ ਤੇ ਵਾਪਸ ਆ ਗਈ ਵਿਰੋਧੀ ਧੜੇ ਵਿੱਚ, ਬਾਗੀ ਧੜੇ ਦੇ ਵਿੱਚ। ਬੀਬਾ ਜੀ, ਜੇ ਇਹ ਵਰਗਲਾ ਕੇ ਜਾ ਸਕਦੀ ਤੇ ਵਰਗਲਾ ਕੇ ਸਰਕਾਰਾਂ ਨੇ ਅਕਾਲੀ ਦਲ ਨੂੰ ਹਰਾ ਕੇ ਤੇ ਰਾਜ ਕਰ ਲਿਆ, ਪਰ ਹੁਣ ਨਹੀਂ। ਹੁਣ ਲੋਕਾਂ ਨੂੰ ਸਮਝ ਆ ਗਈ ਆ, ਕਹਿੰਦੇ ਪੱਥਰ ਚੱਟ ਕੇ ਮੱਛੀ ਮੁੜਦੀ ਆ। ਹੁਣ ਲੋਕਾਂ ਦਾ ਰੁਝਾਨ ਅਕਾਲੀ ਦਲ ਵੱਲ ਹੈ ਪੂਰਾ। 2027 ਦੇ ਵਿੱਚ ਅਕਾਲੀ ਦਲ ਬਾਦਲ ਦੀ ਸਰਕਾਰ ਬਣੂਗੀ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤਗੜੇ ਹੋ ਜਾਓ, ਜਨਤਾ ਨੂੰ, ਆਪਣੇ ਭੈਣ ਭਾਈਆਂ ਨੂੰ ਲਾਮਬੰਦ ਕਰੋ ਔਰ ਅਕਾਲੀ ਦਲ ਨੂੰ ਮਜ਼ਬੂਤ ਕਰੋ। ਆਉਣ ਵਾਲਾ ਸਮਾਂ ਤੁਹਾਡਾ ਜੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।